ਜਦੋਂ ਬਲੈਕ ਆਊਟ ਹੁੰਦਾ, ਉਦੋਂ ਅਸੀਂ ਕੀ ਕਰਦੇ ਹਾਂ? ਅਸੀਂ ਆਮ ਲੋਕ ਜਿਹੜਾ ਇਹ ਚੀਜ਼ ਵੱਲ ਧਿਆਨ ਨਹੀਂ ਦਿੰਦੇ। ਦੋ ਦਿਨ ਪਹਿਲਾਂ ਲੋਕਾਂ ਨੇ ਅਸਰ ਵੀ ਨਹੀਂ ਕੀਤਾ, ਲੋਕਾਂ ਨੇ ਇਸ ਚੀਜ਼ ਵੱਲ ਧਿਆਨ ਵੀ ਨਹੀਂ ਕੀਤਾ। ਬਾਹਰ ਦੀਆਂ ਲਾਈਟਾਂ ਵੀ ਜਗਦੀਆਂ, ਲੋਕਾਂ ਦੇ ਸੀਸੀਟੀਵੀ ਕੈਮਰੇ ਵੀ ਚੱਲਦੇ ਪਏ ਸੀ, ਲੋਕਾਂ ਦੇ ਇਨਵਰਟਰ ਵੀ ਚੱਲਦੇ ਪਏ, ਲੋਕਾਂ ਦੇ ਜਿਹੜੇ ਵਾਈਫਾਈ ਲੱਗਿਆ ਸੀ ਉਹਦੇ ਵੀ ਇੰਡੀਕੇਟਰ ਜਗਦੇ ਪਏ, ਲੇਕਿਨ ਸੋਲਰ ਸਿਸਟਮ ਜਿਹੜਾ ਉਹਦੇ ਵੀ ਇੰਡੀਕੇਟਰ ਜਗਦੇ ਪਏ ਲੋਕਾਂ ਦੇ। ਲੇਕਿਨ ਪਹਿਲਾ ਦਿਨ ਤੇ ਅਸੀਂ ਕਹਿਣਾ ਕਿਸੇ ਨੂੰ ਮੁਨਾਸਬ ਨਹੀਂ ਸਮਝਿਆ, ਲੇਕਿਨ ਫਿਰ ਵੀ ਜਦੋਂ ਦੂਸਰੇ ਦਿਨ ਆ ਇੰਸੀਡੈਂਟ ਹੋਏ, ਉਹਨਾਂ ਇੰਸੀਡੈਂਟਾਂ ਤੋਂ ਬਾਅਦ ਲੋਕੀ ਅਵੇਅਰ ਵੀ ਹੋਏ, ਜਾਗਰੂਕ ਵੀ ਹੋਏ ਆ। ਜਿਹੜੇ ਕੱਲ੍ਹ ਦੋ ਚਾਰ ਐਕਸੀਡੈਂਟ ਹੋਏ ਨੇ ਇੰਸੀਡੈਂਟ, ਉਹਨਾਂ ਵੱਲ ਵੇਖ ਕੇ ਇਹ ਲੱਗ ਰਿਹਾ ਕਿ ਸਾਡੀ ਇੱਕ ਛੋਟੀ ਜਿਹੀ ਬਾਲੀ ਹੋਈ ਤੀਲ, ਤੁਹਾਡੇ ਹੱਥ ਵਿੱਚ ਛੋਟੀ ਜਿਹੀ ਮਾਚਿਸ ਜਾਂ ਤੁਹਾਡੇ ਹੱਥ ਵਿੱਚ ਫੜੀ ਹੋਈ ਬੀੜੀ, ਉਹ ਵੀ ਇੱਕ ਤੁਹਾਨੂੰ ਖਤਰੇ ਵਿੱਚ ਪਾ ਸਕਦੀ ਆ। ਤੁਸੀਂ ਇਹ ਇਹ ਕਰਨਾ ਕਿ ਤੁਸੀਂ ਆਪਣੀ ਘਰ ਦੀਆਂ ਲਾਈਟਾਂ ਬੰਦ ਕਰਕੇ ਪਿਛਲੇ ਕਮਰੇ 'ਚ ਬੈਠ ਜਾਓ, ਤੇ ਜੇ ਤੁਹਾਨੂੰ ਲਾਈਟ ਜਗਾਉਣੀ ਵੀ ਪੈਂਦੀ ਆ, ਉਸ ਕਮਰੇ ਦੇ ਦਰਵਾਜ਼ੇ ਬਿਲਕੁਲ ਬੰਦ ਕਰ ਦਿਓ ਤੇ ਅੱਗੇ ਪਰਦੇ ਕਰ ਦਿਓ ਜੇ ਤੁਸੀਂ ਜਿਉਣਾ।
ਡਰੋਨ ਆਉਂਦੇ ਨੇ, ਉਹਨਾਂ ਤੋਂ ਕਿਹੜਾ ਖਤਰਾ ਹੈ? ਕਿਉਂਕਿ ਜਦੋਂ ਬਲੈਕ ਆਊਟ ਕਿਉਂ ਜ਼ਰੂਰੀ ਹੈ, ਲਾਈਟ ਕਿਉਂ ਨਹੀਂ ਜਗਾਉਣੀ, ਥੋੜ੍ਹਾ ਵਿਸਤਾਰ ਪੂਰਵਕ ਦੱਸ।
ਇਹ ਵੇਖੋ ਜੀ, ਜਦੋਂ ਡਰੋਨ ਆਉਂਦੇ ਆ, ਡਰੋਨ ਉਸ ਚੀਜ਼ ਨੂੰ ਹਿੱਟ ਕਰਦਾ ਜਿਹੜੀ ਥੱਲੇ ਹਾਈਲਾਈਟ ਹੁੰਦੀ ਹੋਵੇ। ਹਾਈਲਾਈਟ ਵੇਖੋ ਕਿ ਇੱਕ ਲਾਈਟ ਜਗਦੀ ਪਈ, ਬਲਬ ਜਗਦਾ ਪਿਆ। ਬਲਬ ਜਿਹੜਾ ਵਾ ਇੱਥੋਂ ਤੁਸੀਂ ਜੇ ਤੁਹਾਡੀ ਜਿੰਨੀ ਵਿਜੀਬਿਲਟੀ ਆ ਉਹਦੇ ਮੁਤਾਬਕ ਤੁਹਾਨੂੰ ਲਾਈਟ ਦੂਰੋਂ ਰਾਤ ਦਿਖਦੀ ਹੈ, ਤੇ ਦਿਨੇ ਦਿਨੇ ਨਾਲੋਂ ਰਾਤ ਜਿਹੜੀ ਲਾਈਟ ਦੀ ਵਿਜੀਬਿਲਟੀ ਹੈ ਨਾ, ਉਹਦੇ ਨਾਲ ਡਰੋਨ ਜਿਹੜਾ ਉਸ ਚੀਜ਼ ਨੂੰ ਹਿੱਟ ਕਰਦਾ ਤੇ ਉਸ ਜਗ੍ਹਾ ਤੇ ਹੀ ਉਹ ਅਟੈਕ ਕਰਦਾ।
ਡਰੋਨ ਰਾਤ ਨੂੰ ਹੀ ਕਿਉਂ ਉੱਡਦੇ ਨੇ, ਦਿਨ 'ਚ ਕਿਉਂ ਨਹੀਂ ਉੱਡਦੇ? ਕਿਉਂਕਿ ਦਿਨ 'ਚ ਤਾਂ ਸਾਰੇ ਪਾਸੇ ਲਾਈਟ ਹੀ ਹੁੰਦੀ।
ਸੈਂਸਰ ਇੱਕ ਚੀਜ਼ ਨੂੰ ਇਹ ਸੈੱਟ ਕਰ ਦਿੰਦਾ ਕਿ ਜਿਹੜਾ ਉਹ ਲਾਈਟ ਜਗਦੀ ਆ ਉਹਨੂੰ ਆਪਾਂ ਹਿੱਟ ਕਰਨਾ, ਲੇਕਿਨ ਕਿਸੇ ਵੇਲੇ ਉਹ ਡੈਮੇਜ ਹੋਣ ਦੇ ਬਾਵਜੂਦ ਵੀ ਉਹ ਆਪਣਾ ਜਿਹੜਾ ਏਮ ਹੈ ਜਾਂ ਫੋਕਸ ਨਹੀਂ ਛੱਡਦੇ। ਸੋ ਅਸੀਂ ਇਸ ਚੀਜ਼ ਨੂੰ ਲੈਣਾ ਕਿ ਅਸੀਂ ਛੋਟੀ ਮੋਟੀ ਲਾਈਟ ਵੀ ਜਿਹੜੀ ਆ ਉਹ ਤੁਹਾਡੇ ਪਰਿਵਾਰ ਨੂੰ ਜਾਂ ਤੁਹਾਡੇ ਹੋਰ ਕਿਸੇ ਚੀਜ਼ ਨੂੰ ਨੁਕਸਾਨ ਪਹੁੰਚਾ ਸਕਦੀ ਆ, ਤੇ ਅਸੀਂ ਇਹਨਾਂ ਚੀਜ਼ਾਂ ਵੱਲ ਧਿਆਨ ਦੇਣਾ ਕਿ ਸਾਡੇ ਜਦੋਂ ਲਾਈਟ ਬੰਦ ਹੁੰਦੀ ਆ ਉਦੋਂ ਆਟੋਮੈਟਿਕਲੀ ਕਈਆਂ ਦੇ ਜਨਰੇਟਰ ਚੱਲ ਪੈਂਦੇ ਆ ਜਾਂ ਕਈਆਂ ਦੇ ਇਨਵਰਟਰ ਜਿਹੜੇ ਆ ਉਹ ਆਟੋਮੈਟਿਕਲੀ ਇਹਨਾਂ ਦੇ ਛੋਟੇ ਛੋਟੇ ਇੰਡੀਕੇਟਰ ਜਿਹੜੇ ਆ ਨਾ ਉਹ ਇੱਕ ਜਾਨਲੇਵਾ ਸਾਬਤ ਹੋ ਸਕਦੇ ਆ ਜੇ ਅਸੀਂ ਇਹ ਸਾਵਧਾਨੀ ਨਾ ਵਰਤੀ। ਡਰੋਨ ਇੱਕ ਇਹੋ ਜਿਹਾ ਜਿਹੜਾ ਕਿ ਜਲਦੀ ਛੇਤੀ ਰੇਂਜ ਵਿੱਚ ਨਹੀਂ ਆਉਂਦਾ, ਲੇਕਿਨ ਅੱਜ ਕੱਲ੍ਹ ਜਿਹੜਾ ਐਂਟੀ ਡਰੋਨ ਜਿਹੜਾ ਐਂਟੀ ਡਰੋਨ ਸਿਸਟਮ ਹੈ ਇਹ ਬਹੁਤ ਪਾਵਰਫੁੱਲ ਹੈ ਜਿਹੜਾ ਇੰਡੀਆ ਦਾ, ਜਿਹਨੇ ਕਿ ਉਹਨਾਂ ਦੇ ਜਿੰਨੇ ਵੀ ਹਮਲੇ ਆ ਉਹ ਨਾਕਾਮ ਕੀਤੇ ਆ। ਪਰ ਇਹ ਆ ਵੀ ਤੁਹਾਡੀ ਇੱਕ ਛੋਟੀ ਜਿਹੀ ਸਾਵਧਾਨੀ ਤੁਹਾਨੂੰ ਬਚਾ ਸਕਦੀ ਹੈ ਤੇ ਤੁਹਾਡੇ ਪਰਿਵਾਰ ਨੂੰ ਬਚਾ ਸਕਦੀ ਹੈ। ਜੇ ਜ਼ਰੂਰਤ ਹੈ ਤੇ ਫੇਰ ਹੀ ਬਾਹਰ ਨਿਕਲੋ, ਨਹੀਂ ਤੇ ਪਰਿਵਾਰ ਦੇ ਵਿੱਚ ਬੈਠੋ, ਜਿਹੜਾ ਪ੍ਰਸ਼ਾਸਨ ਆ ਉਹਦਾ ਵੀ ਸਾਥ ਦਿਓ। ਇੱਕ ਲਾਈਟਾਂ ਜਿਹੜੀਆਂ ਨਾ ਤੁਸੀਂ ਬੰਦ ਕਰਕੇ ਜੇ ਚੱਲੋਗੇ, ਕੋਸ਼ਿਸ਼ ਕੀਤੀ ਜਾਵੇ। ਹੁਣ ਵੈਸੇ ਲਾ ਜਿਹੜੇ ਆ ਚੰਦਰਮਾ ਦੀ ਲਾਈਟ ਨਾਲ ਆਪਾਂ ਜਾ ਸਕਦੇ ਹਾਂ, ਇੰਨੀ ਟ੍ਰੈਫਿਕ ਵੀ ਨਹੀਂ ਹੁੰਦੀ, ਤੇ ਉਹਦੇ ਨਾਲ ਜੇ ਜ਼ਰੂਰਤ ਹੈ ਤਾਂ ਫੇਰ ਤੁਸੀਂ ਜਾਓ, ਵਰਨਾ ਤੁਸੀਂ ਘਰ ਬੈਠ ਕੇ ਘਰ ਦਾ ਆਨੰਦ ਮਾਣੋ ਤੇ ਆਪਣੇ ਬੱਚਿਆਂ ਕੋਲ ਬੈਠ ਕੇ ਆਪਣੇ ਪਰਿਵਾਰ ਦੀ ਸੇਫਟੀ ਦਾ ਤੇ ਆਪਣਾ ਸੋਚੋ।
ਭਾਰਤ ਪਾਕਿਸਤਾਨ ਵਿਚਾਲੇ ਲਗਾਤਾਰ ਹੀ ਤਣਾਅ ਵੱਧਦਾ ਜਾ ਰਿਹਾ, ਜਿਸ ਨੂੰ ਲੈ ਕੇ ਪਾਕਿਸਤਾਨ ਵੱਲੋਂ ਲਗਾਤਾਰ ਹੀ ਭਾਰਤ ਤੇ ਡਰੋਨ ਹਮਲੇ ਕੀਤੇ ਜਾ ਰਹੇ ਨੇ, ਪਰ ਭਾਰਤੀ ਫੌਜਾਂ ਲਗਾਤਾਰ ਉਸ ਦਾ ਡਟ ਕੇ ਮੁਕਾਬਲਾ ਕਰ ਰਹੀਆਂ ਨੇ ਤੇ ਕਰਾਰਾ ਜਵਾਬ ਦੇ ਰਹੀਆਂ ਨੇ। ਸੋ ਲੋਕਾਂ ਨੂੰ ਭਾਰਤ ਸਰਕਾਰ ਵੱਲੋਂ, ਪੰਜਾਬ ਸਰਕਾਰ ਵੱਲੋਂ ਐਡਵਾਈਜ਼ਰੀ ਵੀ ਜਿਹੜੀ ਕਿ ਜਾਰੀ ਕੀਤੀ ਗਈ ਹੈ, ਹਦਾਇਤਾਂ ਦਿੱਤੀ ਗਈਆਂ ਨੇ। ਬਲੈਕ ਆਊਟ ਹੁੰਦਾ ਹੈ ਤੇ ਇਸ ਦੇ ਦੌਰਾਨ ਕੀ ਕੀ ਹਦਾਇਤਾਂ ਦਿੱਤੀਆਂ ਜਾਂਦੀਆਂ ਨੇ, ਸਾਡੇ ਨਾਲ ਮੌਜੂਦ ਨੇ ਟ੍ਰੈਫਿਕ ਅਧਿਕਾਰੀ ਦਲਜੀਤ ਸਿੰਘ ਜੀ, ਜਾਣਦੇ ਹਾਂ ਸਾਰੀਆਂ ਹਦਾਇਤਾਂ ਕਿ ਲੋਕਾਂ ਨੂੰ ਕਿਹੜੀ ਕਿਹੜੀ ਗੱਲਾਂ ਤੋਂ ਅਵੇਅਰ ਹੋਣਾ ਚਾਹੀਦਾ ਹੈ। ਬਹੁਤ ਬਹੁਤ ਸਵਾਗਤ ਤੁਹਾਡਾ।
Thank you ਜੀ, ਸੁਣਨ ਵਾਲੇ ਤੇ ਵੇਖਣ ਵਾਲੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਸਾਨੂੰ ਫੋਲੋ ਵੀ ਕਰ ਰਹੇ ਆ। ਤੇ ਅਸੀਂ ਕਹਾਂਗੇ ਕਿ ਜੋ ਸਾਨੂੰ ਸਾਡੇ ਪ੍ਰਸ਼ਾਸਨ ਨੇ ਸਾਨੂੰ ਇੰਸਟਰਕਸ਼ਨਾਂ ਦਿੱਤੀਆਂ, ਹਦਾਇਤਾਂ ਦਿੱਤੀਆਂ, ਉਹਨਾਂ ਨੂੰ ਫੋਲੋ ਵੀ ਕਰੀਏ। ਅਸੀਂ ਜਿਉਣਾ ਤੇ ਸਾਰੇ ਆ, ਲੇਕਿਨ ਆਪਣੇ ਪਰਿਵਾਰ ਵਾਸਤੇ ਤੁਹਾਡੀ ਅਹਿਮੀਅਤ ਕੀ ਆ, ਤੁਸੀਂ ਉਸ ਨੂੰ ਮੁੱਖ ਰੱਖ ਕੇ ਜੀਓ, ਨਾ ਕਿ ਤੁਸੀਂ ਆਪਣੇ ਵਾਸਤੇ ਨਾ ਜੀਓ। ਤੁਸੀਂ ਇਹ ਦੇਖੋ ਕਿ ਤੁਹਾਡੀ ਸੁਰੱਖਿਆ ਜਿਹੜੀ ਤੁਹਾਡੇ ਹੱਥ ਹੈ। ਜੇ ਤੁਸੀਂ ਆਪਣੀ ਸੁਰੱਖਿਆ ਆਪ ਵੀ ਕਰ ਸਕਦੇ ਹੋ ਤੇ ਆਪਣੇ ਪਰਿਵਾਰ ਦੀ ਵੀ ਕਰ ਸਕਦੇ ਹੋ। ਜਿਸ ਤਰ੍ਹਾਂ ਕਿ ਛੋਟੀ ਛੋਟੀਆਂ ਇੰਟੀਮੇਸ਼ਨ ਹੈਗੀਆਂ, ਜਿਸ ਤਰ੍ਹਾਂ ਸਾਡੇ ਲਾਈਟ ਜਿਹੜੀ ਆ ਰਾਤ ਸਮੇਂ ਜਦੋਂ ਬਲੈਕ ਆਊਟ ਹੁੰਦਾ, ਉਦੋਂ ਅਸੀਂ ਕੀ ਕਰਦੇ ਹਾਂ, ਅਸੀਂ ਆਮ ਲੋਕ ਜਿਹੜਾ ਇਹ ਚੀਜ਼ ਵੱਲ ਧਿਆਨ ਨਹੀਂ ਦਿੰਦੇ। ਦੋ ਦਿਨ ਪਹਿਲਾਂ ਲੋਕਾਂ ਨੇ ਅਸਰ ਵੀ ਨਹੀਂ ਕੀਤਾ, ਲੋਕਾਂ ਨੇ ਇਸ ਚੀਜ਼ ਵੱਲ ਧਿਆਨ ਵੀ ਨਹੀਂ ਕੀਤਾ। ਬਾਹਰ ਦੀਆਂ ਲਾਈਟਾਂ ਵੀ ਜਗਦੀਆਂ, ਲੋਕਾਂ ਦੇ ਸੀ ਸੀ ਟੀ ਵੀ ਕੈਮਰੇ ਵੀ ਚੱਲਦੇ ਪਏ ਸੀ, ਲੋਕਾਂ ਦੇ ਇਨਵਰਟਰ ਵੀ ਚੱਲਦੇ ਪਏ, ਲੋਕਾਂ ਦੇ ਜਿਹੜੇ ਵਾਈਫਾਈ ਲੱਗਿਆ ਸੀ ਉਹਦੇ ਵੀ ਇੰਡੀਕੇਟਰ ਜਗਦੇ ਪਏ, ਲੇਕਿਨ ਸੋਲਰ ਸਿਸਟਮ ਜਿਹੜਾ ਉਹਦੇ ਵੀ ਇੰਡੀਕੇਟਰ ਜਗਦੇ ਪਏ ਲੋਕਾਂ ਦੇ। ਲੇਕਿਨ ਪਹਿਲਾ ਦਿਨ ਤੇ ਅਸੀਂ ਕਹਿਣਾ ਕਿਸੇ ਨੂੰ ਮੁਨਾਸਬ ਨਹੀਂ ਸਮਝਿਆ, ਲੇਕਿਨ ਫਿਰ ਵੀ ਜਦੋਂ ਦੂਸਰੇ ਦਿਨ ਆ ਇੰਸੀਡੈਂਟ ਹੋਏ, ਉਹਨਾਂ ਇੰਸੀਡੈਂਟਾਂ ਤੋਂ ਬਾਅਦ ਲੋਕੀ ਅਵੇਅਰ ਵੀ ਹੋਏ, ਜਾਗਰੂਕ ਵੀ ਹੋਏ ਆ। ਜਿਹੜੇ ਕੱਲ੍ਹ ਦੋ ਚਾਰ ਐਕਸੀਡੈਂਟ ਹੋਏ ਨੇ ਇੰਸੀਡੈਂਟ, ਉਹਨਾਂ ਵੱਲ ਵੇਖ ਕੇ ਇਹ ਲੱਗ ਰਿਹਾ ਕਿ ਸਾਡੀ ਇੱਕ ਛੋਟੀ ਜਿਹੀ ਬਾਲੀ ਹੋਈ ਤੀਲ, ਤੁਹਾਡੇ ਹੱਥ ਵਿੱਚ ਛੋਟੀ ਜਿਹੀ ਮਾਚਿਸ ਜਾਂ ਤੁਹਾਡੇ ਹੱਥ ਵਿੱਚ ਫੜੀ ਹੋਈ ਬੀੜੀ, ਉਹ ਵੀ ਇੱਕ ਤੁਹਾਨੂੰ ਖਤਰੇ ਵਿੱਚ ਪਾ ਸਕਦੀ ਆ। ਤੁਸੀਂ ਇਹ ਇਹ ਕਰਨਾ ਕਿ ਤੁਸੀਂ ਆਪਣੀ ਘਰ ਦੀਆਂ ਲਾਈਟਾਂ ਬੰਦ ਕਰਕੇ ਪਿਛਲੇ ਕਮਰੇ 'ਚ ਬੈਠ ਜਾਓ, ਤੇ ਜੇ ਤੁਹਾਨੂੰ ਲਾਈਟ ਜਗਾਉਣੀ ਵੀ ਪੈਂਦੀ ਆ, ਉਸ ਕਮਰੇ ਦੇ ਦਰਵਾਜ਼ੇ ਬਿਲਕੁਲ ਬੰਦ ਕਰ ਦਿਓ ਤੇ ਅੱਗੇ ਪਰਦੇ ਕਰ ਦਿਓ ਜੇ ਤੁਸੀਂ ਜਿਉਣਾ।
ਬਿਲਕੁਲ, ਜਿਹੜੇ ਡਰੋਨ ਆਉਂਦੇ ਨੇ ਉਹਨਾਂ ਤੋਂ ਕਿਹੜਾ ਖਤਰਾ ਹੈ, ਕਿਉਂਕਿ ਜਦੋਂ ਬਲੈਕ ਆਊਟ ਕਿਉਂ ਜ਼ਰੂਰੀ ਹੈ, ਲਾਈਟ ਕਿਉਂ ਨਹੀਂ ਜਗਾਉਣੀ, ਥੋੜ੍ਹਾ ਵਿਸਤਾਰ ਪੂਰਵਕ ਦੱਸ
ਇਹ ਵੇਖੋ ਜੀ, ਜਦੋਂ ਡਰੋਨ ਆਉਂਦੇ ਆ, ਡਰੋਨ ਉਸ ਚੀਜ਼ ਨੂੰ ਹਿੱਟ ਕਰਦਾ ਜਿਹੜੀ ਥੱਲੇ ਹਾਈਲਾਈਟ ਹੁੰਦੀ ਹੋਵੇ। ਹਾਈਲਾਈਟ ਵੇਖੋ ਕਿ ਇੱਕ ਲਾਈਟ ਜਗਦੀ ਪਈ, ਬਲਬ ਜਗਦਾ ਪਿਆ। ਬਲਬ ਜਿਹੜਾ ਵਾ ਇੱਥੋਂ ਤੁਸੀਂ ਜੇ ਤੁਹਾਡੀ ਜਿੰਨੀ ਵਿਜੀਬਿਲਟੀ ਆ ਉਹਦੇ ਮੁਤਾਬਕ ਤੁਹਾਨੂੰ ਲਾਈਟ ਦੂਰੋਂ ਰਾਤ ਦਿਖਦੀ ਹੈ, ਤੇ ਦਿਨੇ ਦਿਨੇ ਨਾਲੋਂ ਰਾਤ ਜਿਹੜੀ ਲਾਈਟ ਦੀ ਵਿਜੀਬਿਲਟੀ ਹੈ ਨਾ, ਉਹਦੇ ਨਾਲ ਡਰੋਨ ਜਿਹੜਾ ਉਸ ਚੀਜ਼ ਨੂੰ ਹਿੱਟ ਕਰਦਾ ਤੇ ਉਸ ਜਗ੍ਹਾ ਤੇ ਹੀ ਉਹ ਅਟੈਕ ਕਰਦਾ।
ਦਿਓ। ਲੋਕ ਪਰ ਫਿਰ ਵੀ ਸਮਝਦੇ, ਲੋਕਾਂ ਦਾ ਕਹਿਣਾ ਕੋਈ ਸਾਡੇ ਤਾਂ ਇਸ ਤਰ੍ਹਾਂ ਕੋਈ ਖਤਰਾ ਨਹੀਂ, ਲਾਈ ਇੱਕ ਅੱਧੀ ਲਾਈਟ ਜਗਾਉਣ ਨਾਲ ਕੀ ਹੋ ਜਾਏਗਾ?
ਦੇਖੋ ਜੀ, ਲਾਈਟ ਨਾਲ ਨਹੀਂ, ਤੁਸੀਂ ਇੱਕ ਲਾਈਟ ਦੇ ਦੁਆਲੇ ਦੇਖਿਓ, ਇਹ ਰਾਤ ਦੇ ਟਾਈਮ ਤੁਸੀਂ ਮੋਬਾਈਲ ਜਗਾ ਕੇ ਦੇਖਿਓ, ਤੁਹਾਡੇ ਆਲੇ ਦੁਆਲੇ ਮੱਛਰ ਤੇ ਨਿੱਕੀਆਂ ਨਿੱਕੀਆਂ ਚੀਜ਼ਾਂ ਜਿਹੜੀਆਂ ਲੜਨ ਵਾਲੀਆਂ ਤੁਹਾਡੇ ਸਰੀਰ ਤੇ, ਤੁਹਾਨੂੰ ਤੁਹਾਡੇ ਕਮਰੇ ਦੀ ਲਾਈਟ ਬੰਦ ਹੋਏਗੀ, ਜੇ ਤੁਹਾਡਾ ਮੋਬਾਈਲ ਵੀ ਜਗਦਾ ਹੋਏਗਾ ਤੇ ਉਹਦੀ ਸਕਰੀਨ ਦੇ ਲਾਈਟ ਨਾਲ ਵੀ ਮੱਛਰ ਤੁਹਾਡੇ ਆਲੇ ਦੁਆਲੇ ਇਕੱਠਾ ਹੋ ਜਾਏਗਾ। ਸੋ ਇਹ ਜਿਹੜੀ ਛੋਟੀ ਛੋਟੀ ਇਹ ਲਾਈਟ ਹੈ, ਇਹਦਾ ਮਤਲਬ ਕਿ ਇਹ ਨਹੀਂ ਕਿ ਇਹ ਲਾਈਟ ਜਿਹੜੀ ਸਿਰਫ ਤੁਹਾਨੂੰ ਤੁਹਾਨੂੰ ਹੀ ਦਿਖਦੀ ਹੈ, ਇਹ ਲਾਈਟ ਤੁਹਾਡੇ ਆਲੇ ਦੁਆਲੇ ਜਿਹੜਾ ਵੀ ਦੇਖਦਾ ਹੋਊਗਾ ਉਹਨੂੰ ਦੂਰੋਂ ਦਿਖ ਜਾਏਗਾ ਕਿ ਇਹ ਬੰਦਾ ਜਿਹੜਾ ਲਾਈਟ ਮੋਬਾਈਲ ਦੇਖ ਰਿਹਾ ਜਾਂ ਉਹਨੂੰ ਮੋਬਾਈਲ 'ਤੇ ਕੋਈ WhatsApp ਦੀ ਚੈਟਿੰਗ ਕਰ ਰਿਹਾ। ਸੋ ਅਸੀਂ ਵੇਖਣਾ ਕਿ ਰਾਤ ਦੇ ਟਾਈਮ ਜਿਹੜੀ ਲਾਈਟ ਸਾਡੀ ਜਗਦੀ ਹੈ, ਚਾਹੇ ਉਹ ਟਾਰਚ ਦੀ ਹੋਵੇ, ਚਾਹੇ ਸਾਡੇ ਇਨਵਰਟਰ ਦੀ ਜਾਂ ਜਨਰੇਟਰ ਦੀ ਆ ਜਾਂ ਸੀਸੀਟੀਵੀ ਕੈਮਰੇ ਦੀ ਆ ਜਾਂ ਮੋਬਾਈਲ ਦੀ ਆ ਜਾਂ ਕੋਈ ਬੀੜੀ ਪੀ ਰਿਹਾ, ਉਹਦੀ ਲਾਈਟ ਵੀ ਜਿਹੜੀ ਆ ਤੁਹਾਨੂੰ ਹਾਦਸੇ ਨੂੰ ਬਹੁਤ ਵੱਡਾ ਸੱਦਾ ਦੇ ਸਕਦੀ ਆ, ਜਿਹਦੇ ਨਾਲ ਤੁਸੀਂ ਕਿ ਆਪਣੇ ਆਪ ਨੂੰ ਖਤਰੇ 'ਚ ਪਾ ਸਕਦੇ, ਆਪਣੇ ਪਰਿਵਾਰ ਨੂੰ ਪਾ ਸਕਦੇ।
ਬੀਤੀ ਰਾਤ ਜੋ ਫਿਰੋਜ਼ਪੁਰ ਜਾਂ ਇੱਕ ਦੋ ਜਗ੍ਹਾ ਤੇ ਹੋਰ ਵੀ ਹਾਦਸੇ ਹੋਏ ਨੇ, ਕੀ ਉਹ ਇਹੀ ਕਾਰਨ ਹੈ?
ਦੇਖੋ ਜੀ, ਜਿਹੜਾ ਫਿਰੋਜ਼ਪੁਰ ਦਾ ਦੱਸਣ ਦੇ ਅਨੁਸਾਰ ਉਹ ਇਹੀ ਆ ਕਿ ਜਿਹੜਾ ਫਿਰੋਜ਼ਪੁਰ ਸੀਗਾ ਉਹ ਇੱਕ ਘਰ ਦੇ ਵਿੱਚ ਜਿਹੜੇ ਮਹਿਲਾਵਾਂ ਸੀਗੀਆਂ ਉਹ ਲੋਅ ਰੱਖ ਕੇ ਤੇ ਉਹਦੇ ਉੱਪਰ ਫੁਲਕੇ ਉਤਾਰ ਰਹੀਆਂ ਸੀਗੀਆਂ। ਇੱਕ ਇਹ ਇੰਸੀਡੈਂਟ ਹੋਇਆ, ਇੱਕ ਸੋਲਰ ਸਿਸਟਮ ਲੱਗਿਆ ਸੀ ਬਾਹਰ ਕਿਸੇ ਟਿਊਬਵੈੱਲ ਦੇ ਉੱਪਰ ਤੇ ਉਹਦਾ ਇੰਡੀਕੇਟਰ ਜਗਦਾ ਪਿਆ ਸੀ, ਉਹਦੇ ਉੱਤੇ ਵੀ ਉਹਦਾ ਜਿਹੜਾ ਇਹਨਾਂ ਦਾ ਇਹ ਜਿਹੜਾ ਜਿੰਨੇ ਵੀ ਡਰੋਨ ਸੀਗੇ ਜਾਂ ਜਿਨ੍ਹਾਂ ਨੇ ਮਜਾਇਲਾਂ ਜਾਂ ਉਹ ਪਾਰਟ ਸੀਗੇ ਤੇ ਡੈਮੇਜ ਹੋਏ ਟੈਪ ਪਾਰਟ ਉਹੀ ਡਿੱਗੇ ਨੇ, ਕਿਉਂਕਿ ਸੈਂਸਰ ਇੱਕ ਚੀਜ਼ ਨੂੰ ਇਹ ਸੈੱਟ ਕਰ ਦਿੰਦਾ ਕਿ ਜਿਹੜਾ ਉਹ ਲਾਈਟ ਜਗਦੀ ਆ ਉਹਨੂੰ ਆਪਾਂ ਹਿੱਟ ਕਰਨਾ, ਲੇਕਿਨ ਕਿਸੇ ਵੇਲੇ ਉਹ ਡੈਮੇਜ ਹੋਣ ਦੇ ਬਾਵਜੂਦ ਵੀ ਉਹ ਆਪਣਾ ਜਿਹੜਾ ਏਮ ਹੈ ਜਾਂ ਫੋਕਸ ਨਹੀਂ ਛੱਡਦੇ। ਸੋ ਅਸੀਂ ਇਸ ਚੀਜ਼ ਨੂੰ ਲੈਣਾ ਕਿ ਅਸੀਂ ਛੋਟੀ ਮੋਟੀ ਲਾਈਟ ਵੀ ਜਿਹੜੀ ਆ ਉਹ ਤੁਹਾਡੇ ਪਰਿਵਾਰ ਨੂੰ ਜਾਂ ਤੁਹਾਡੇ ਹੋਰ ਕਿਸੇ ਚੀਜ਼ ਨੂੰ ਨੁਕਸਾਨ ਪਹੁੰਚਾ ਸਕਦੀ ਆ, ਤੇ ਅਸੀਂ ਇਹਨਾਂ ਚੀਜ਼ਾਂ ਵੱਲ ਧਿਆਨ ਦੇਣਾ ਕਿ ਸਾਡੀ ਜਦੋਂ ਲਾਈਟ ਬੰਦ ਹੁੰਦੀ ਆ ਉਦੋਂ ਆਟੋਮੈਟਿਕਲੀ ਕਈਆਂ ਦੇ ਜਨਰੇਟਰ ਚੱਲ ਪੈਂਦੇ ਆ ਜਾਂ ਕਈਆਂ ਦੇ ਇਨਵਰਟਰ ਜਿਹੜੇ ਆ ਉਹ ਆਟੋਮੈਟਿਕਲੀ ਇਹਨਾਂ ਦੇ ਛੋਟੇ ਛੋਟੇ ਇੰਡੀਕੇਟਰ ਜਿਹੜੇ ਆ ਨਾ ਉਹ ਇੱਕ ਜਾਨਲੇਵਾ ਸਾਬਤ ਹੋ ਸਕਦੇ ਆ ਜੇ ਅਸੀਂ ਇਹ ਸਾਵਧਾਨੀ ਨਾ ਵਰਤੀਏ।
ਡਰੋਨ ਰਾਤ ਨੂੰ ਹੀ ਕਿਉਂ ਉੱਡਦੇ ਨੇ, ਦਿਨ 'ਚ ਕਿਉਂ ਨਹੀਂ ਉੱਡਦੇ? ਕਿਉਂਕਿ ਦਿਨ 'ਚ ਤਾਂ ਸਾਰੇ ਪਾਸੇ ਲਾਈਟ ਹੀ ਹੁੰਦੀ।
ਇਹ ਵੇਖੋ ਜੀ, ਦਿਨ ਵੇਲੇ ਜਿਹੜੀ ਵਿਜੀਬਿਲਟੀ ਜ਼ਿਆਦਾ ਹੁੰਦੀ ਆ ਡਰੋਨ ਦੇ, ਜਿਹੜੇ ਜਿੰਨੇ ਵੀ ਡਰੋਨ ਹੋਣ ਤੇ ਪਹਿਲਾਂ ਹੁੰਦਾ ਸੀਗਾ ਜਦੋਂ ਮਹਾਂਭਾਰਤ ਯੁੱਧ ਹੁੰਦਾ ਹੁੰਦਾ ਸੀਗਾ ਤੇ ਜਦੋਂ ਸੂਰਜ ਡੁੱਬਦਾ ਸੀ ਉਦੋਂ ਯੁੱਧ ਬੰਦ ਕਰ ਦਿੱਤਾ ਜਾਂਦਾ ਸੀ, ਲੇਕਿਨ ਹੁਣ ਇਹ ਜਿਹੜਾ ਸਿਸਟਮ ਹੈ ਇਹ ਚੇਂਜ ਹੋ ਗਿਆ, ਲੋਕਾਂ ਦੀ ਸੋਚ ਚੇਂਜ ਹੋ ਗਈ ਆ। ਅੱਜ ਕੱਲ੍ਹ ਮਾਰੋ ਧਾੜ ਪਈ ਆ ਵੀ ਅਸੀਂ ਕਿਸੇ ਦੇਸ਼ ਨੂੰ ਵੱਧ ਤੋਂ ਵੱਧ ਨੁਕਸਾਨ ਕਿਸ ਤਰ੍ਹਾਂ ਪਹੁੰਚਾ ਸਕਦੇ ਹਾਂ। ਡਰੋਨ ਇੱਕ ਇਹੋ ਜਿਹਾ ਜਿਹੜਾ ਕਿ ਜਲਦੀ ਛੇਤੀ ਰੇਂਜ ਵਿੱਚ ਨਹੀਂ ਆਉਂਦਾ, ਲੇਕਿਨ ਅੱਜ ਕੱਲ੍ਹ ਜਿਹੜਾ ਐਂਟੀ ਡਰੋਨ ਜਿਹੜਾ ਐਂਟੀ ਡਰੋਨ ਸਿਸਟਮ ਹੈ ਇਹ ਬਹੁਤ ਪਾਵਰਫੁੱਲ ਹੈ ਜਿਹੜਾ ਇੰਡੀਆ ਦਾ, ਜਿਹਨੇ ਕਿ ਉਹਨਾਂ ਦੇ ਜਿੰਨੇ ਵੀ ਹਮਲੇ ਆ ਉਹ ਨਾਕਾਮ ਕੀਤੇ ਆ। ਪਰ ਇਹ ਆ ਵੀ ਤੁਹਾਡੀ ਇੱਕ ਛੋਟੀ ਜਿਹੀ ਸਾਵਧਾਨੀ ਤੁਹਾਨੂੰ ਬਚਾ ਸਕਦੀ ਹੈ ਤੇ ਤੁਹਾਡੇ ਪਰਿਵਾਰ ਨੂੰ ਬਚਾ ਸਕਦੀ
ਪ੍ਰਸ਼ਾਸਨ ਵੱਲੋਂ ਲਗਾਤਾਰ ਹਦਾਇਤਾਂ ਵੀ ਜਾਰੀ ਕੀਤੀ ਜਾਂਦੀਆਂ ਨੇ, ਥਾਂ ਥਾਂ ਤੇ ਨਾਕਾਬੰਦੀ ਵੀ ਕੀਤੀ ਜਾਂਦੀ ਹੈ, ਪਰ ਜਿਹੜੇ ਲੋਕ ਨੇ ਉਹ ਬਲੈਕ ਆਊਟ ਦੇ ਦੌਰਾਨ ਵੀ ਮੋਟਰਸਾਈਕਲ ਜਾਂ ਗੱਡੀਆਂ ਦੀਆਂ ਲਾਈਟਾਂ ਜਗਾ ਕੇ ਰੋਡਾਂ ਤੇ ਸੜਕਾਂ ਦਿਖਦੇ ਨੇ।
ਹੈ। ਤੇ ਵੇਖੋ ਜੀ, ਅਸੀਂ ਤੇ ਅਪੀਲ ਕਰਦੇ ਹਾਂ ਸਾਰਿਆਂ ਨੂੰ ਵੀ ਤੁਸੀਂ ਸਾਰੇ ਜਾਣੇ ਇੱਕ ਛੋਟੀ ਛੋਟੀ ਸਾਵਧਾਨੀ ਵਰਤਾਂਗੇ ਤੇ ਅਸੀਂ ਆਪਣੇ ਜੇ ਜ਼ਰੂਰਤ ਆ ਤੇ ਫੇਰ ਹੀ ਬਾਹਰ ਨਿਕਲੋ, ਨਹੀਂ ਤੇ ਪਰਿਵਾਰ ਦੇ ਵਿੱਚ ਬੈਠੋ, ਜਿਹੜਾ ਪ੍ਰਸ਼ਾਸਨ ਆ ਉਹਦਾ ਵੀ ਸਾਥ ਦਿਓ। ਇੱਕ ਲਾਈਟਾਂ ਜਿਹੜੀਆਂ ਨਾ ਤੁਸੀਂ ਬੰਦ ਕਰਕੇ ਜੇ ਚੱਲੋਗੇ, ਕੋਸ਼ਿਸ਼ ਕੀਤੀ ਜਾਵੇ, ਹੁਣ ਵੈਸੇ ਲਾ ਜਿਹੜੇ ਆ ਚੰਦਰਮਾ ਦੀ ਲਾਈਟ ਨਾਲ ਆਪਾਂ ਜਾ ਸਕਦੇ ਹਾਂ, ਇੰਨੀ ਟ੍ਰੈਫਿਕ ਵੀ ਨਹੀਂ ਹੁੰਦੀ, ਤੇ ਉਹਦੇ ਨਾਲ ਜੇ ਜ਼ਰੂਰਤ ਹੈ ਤਾਂ ਫੇਰ ਤੁਸੀਂ ਜਾਓ, ਵਰਨਾ ਤੁਸੀਂ ਘਰ ਬੈਠ ਕੇ ਘਰ ਦਾ ਆਨੰਦ ਮਾਣੋ ਤੇ ਆਪਣੇ ਬੱਚਿਆਂ ਕੋਲ ਬੈਠ ਕੇ ਆਪਣੇ ਪਰਿਵਾਰ ਦੀ ਸੇਫਟੀ ਦਾ ਤੇ ਆਪਣਾ ਸੋਚੋ।
ਬਿਲਕੁਲ, ਧੰਨਵਾਦ। ਸੋ ਇਹ ਸਨ ਟ੍ਰੈਫਿਕ ਅਧਿਕਾਰੀ ਦਲਜੀਤ ਸਿੰਘ, ਜਿਨ੍ਹਾਂ ਨੇ ਕਿਹਾ ਕਿ ਜਦੋਂ ਪ੍ਰਸ਼ਾਸਨ ਵੱਲੋਂ ਜਿਹੜੀਆਂ ਹਦਾਇਤਾਂ ਜਾਰੀ ਹੁੰਦੀਆਂ ਨੇ ਲੋਕਾਂ ਨੂੰ ਉਹਨਾਂ ਦਾ ਪਾਲਣ ਕਰਨਾ ਚਾਹੀਦਾ। ਤਾਂ ਜਦੋਂ ਪ੍ਰਸ਼ਾਸਨ ਵੱਲੋਂ ਕਿਹਾ ਜਾਂਦਾ ਹੈ ਕਿ ਕੋਈ ਵੀ ਲਾਈਟ ਨਹੀਂ ਜਗਾਉਣੀ, ਚਾਹੇ ਘਰ ਦੀ ਤੁਹਾਡੇ ਇਨਵੇਟਰ ਦੀ ਲਾਈਟ ਹੈ, ਕੋਈ ਵੀ ਲਾਈਟ, ਚਾਹੇ ਮੋਬਾਈਲ ਦੀ ਲਾਈਟ ਹੈ, ਉਹ ਤੁਹਾਡੇ ਲਈ ਜਾਨਲੇਵਾ ਜਿਹੜੀ ਕਿ ਸਿੱਧ ਹੋ ਸਕਦੀ ਹੈ। ਸੋ ਪ੍ਰਸ਼ਾਸਨ ਜਦੋਂ ਵੀ ਕੋਈ ਐਡਵਾਈਜ਼ਰੀ ਜਾਰੀ ਕਰਦਾ, ਜਦੋਂ ਵੀ ਕੋਈ ਹਦਾਇਤਾਂ ਜਾਰੀ ਕਰਦਾ, ਤਾਂ ਹਰ ਇੱਕ ਜਿਹੜੇ ਕਿ ਲੋਕਾਂ ਨੂੰ ਇਸ ਦਾ ਕਿ ਕਹਿਣਾ ਮੰਨਣਾ ਚਾਹੀਦਾ, ਕਾਨੂੰਨ ਮੰਨਣਾ ਚਾਹੀਦਾ। ਸੋ ਇਹ ਸਭ ਕੁਝ ਤੁਹਾਡੇ ਹਿੱਤ ਦੇ ਲਈ ਹੈ। ਸੋ ਜਿਹੜੇ ਮੌਕੇ ਦੇ ਜਿਹੜੇ ਕਿ ਮੌਜੂਦਾ ਹਾਲਾਤ ਪੈਦਾ ਹੋਏ ਨੇ, ਇਸ ਨੂੰ ਦੇਖਦੇ ਹੋਏ ਪ੍ਰਸ਼ਾਸਨ ਵੱਲੋਂ ਲਗਾਤਾਰ ਹੀ ਜਿਹੜੀ ਕਿ ਐਡਵਾਈਜ਼ਰੀ ਜਾਰੀ ਕੀਤੀ ਜਾਂਦੀ ਹੈ। Surkhab Tv ਤੋਂ ਗੁਰਪ੍ਰੀਤ ਸਿੰਘ ਦੀ ਖਾਸ ਰਿਪੋਰਟ, ਅੰਮ੍ਰਿਤਸਰ।